ਸਰ, ਕੀ ਨਾਮ ਹੈ?
ਕੀ ਨਾਮ ਹੈ ਜੀ?
ਮੇਰਾ ਨਾਮ, ਮੇਰਾ ਪਿੰਡ ਖਟੜਾ ਤੇ ਨਾਮ ਰਵਿੰਦਰ ਸਿੰਘ ਹੈ।
ਰਵਿੰਦਰ ਜੀ, ਅਹ ਤੁਸੀਂ ਖੇਤੀ ਕਰ ਰਹੇ ਹੋ, ਕਿਹਾ ਜਾ ਰਿਹਾ ਵੱਟਾਂ ਦੇ ਉੱਤੇ ਖੇਤੀ ਕਰ ਰਹੇ ਹੋ ਯੂਨੀਵਰਸਿਟੀ ਦੇ ਡਾਕਟਰਾਂ ਦੀ ਸਿਫਾਰਿਸ਼ ਤੇ। ਅਹ ਸਰ, ਇਹ ਕਿਹੜੀ ਕਿਹੜੀ ਖੇਤੀ ਹੈ ਔਰ ਕਿਵੇਂ ਤੁਸੀਂ ਇਹਨੂੰ ਅਪਣਾਇਆ?
ਅਸੀਂ ਸਰ ਵੱਟਾਂ ਦੀ ਤਾਂ ਬਹੁਤ ਪੁਰਾਣਾ ਕਨਸੈਪਟ ਆ। ਅਸੀਂ ਸ਼ੁਰੂ ਤੋਂ ਗੰਨਾ ਸੀ ਵੱਟਾਂ ਤੇ ਲਾ ਰਹੇ ਸੀਗੇ ਪਰ ਹੁਣ ਮਾਈਂਡ 'ਚ ਇਹੋ ਜਿਹੀ ਇਹੋ ਜਿਹੀ ਕਨੈਕਟੀਵਿਟੀ ਆਈ।
ਜੀ।
ਹੁਣ ਅਸੀਂ ਜਿਹੜੇ ਖੇਤ 'ਚ ਖੜ੍ਹੇ ਹਾਂ, ਜਿਸ 'ਤੇ ਆਪਾਂ ਹੁਣ ਖੜ੍ਹੇ ਹਾਂ, ਇੱਥੇ ਪਹਿਲਾਂ ਅਸੀਂ ਚ- ਚਰੀ ਕੀਤੀ। ਚਰੀ ਕਰਕੇ ਅਸੀਂ ਮਤਲਬ ਚਰੀ ਦਾ ਛਿੱਟਾ ਦੇਤਾ, ਬੈੱਡ ਕੱਢ ਤੇ ਬੈੱਡਾਂ ਦੇ ਵਿੱਚ ਅਸੀਂ ਜਿਹੜੀ ਸਪੇਸ ਸੀ ਖਾਲੀ, ਉਹ 'ਚ ਵਰਟੀਕਲ ਗੰਨਾ ਲਾਤਾ ਸਿੰਗਲ ਬਰਡ। ਤੇ ਹੁਣ ਚਰੀ ਵੱਢੀ ਗਈ, ਗੰਨਾ ਪੂਰੀ ਗਰੋਥ ਲੈ ਚੁੱਕਿਆ, ਪੂਰਾ ਉੱਗੇ ਆਇਆ। ਜਿੱਥੇ ਗੈਪ ਫਿਲਿੰਗ ਸੀ, ਗੈਪ ਫਿਲਿੰਗ ਕਰਤੀ। ਹੁਣ ਅਸੀਂ ਜ- ਜੌਂ ਬੀਜਣ ਦੀ ਸਾਡੀ ਪੂਰੀ ਤਿਆਰੀ ਹੈ। ਅਸੀਂ ਇਸ ਹਫਤੇ 'ਚ ਜੌਂ ਬੀਜ ਦੇਣੇ ਨੇ ਇੱਥੇ।
ਸਰ, ਹੋਰ ਕਿਹੜੀ ਕਿਹੜੀ ਤੁਸੀਂ ਖੇਤੀ ਕੀਤੀ ਹੈ? ਪਿਆਜ਼ ਦਾ ਵੀ ਜ਼ਿਕਰ ਕੀਤਾ, ਗੰਨੇ ਦਾ ਵੀ।
ਹਾਂਜੀ, ਜਿਹੜਾ ਸਾਹਮਣੇ ਵਾਲਾ ਸਾਡਾ ਖੇਤ ਹੈ, ਉਹ ਆਪਣੇ ਮਨ 'ਚ ਕਨਸੈਪਟ ਤਿਆਰ ਕਰਨਾ ਪੈਂਦਾ, ਤੁਸੀਂ ਕੀ ਬੀਜਣਾ ਚਾਹੁੰਦੇ ਹੋ, ਕੀ ਨਹੀਂ ਬੀਜਣਾ ਚਾਹੁੰਦੇ। ਕੋਈ ਲੋਕ ਹਲਦੀ ਬੀਜਦੇ ਨੇ। ਇੱਕ ਵਾਰੀ ਅਸੀਂ ਖੀਰੇ ਵੀ ਬੀਜੇ ਸੀਗੇ, ਸਾਡੇ ਇੱਕ ਕਿੱਲੇ ਚੋਂ ਨੱਬੇ ਹਜ਼ਾਰ ਰੁਪਏ ਦੇ ਖੀਰੇ ਹੋਏ ਸੀਗੇ। ਨਹੀਂ ਸੌਰੀ, ਇੱਕ ਕਿੱਲੇ ਚੋਂ ਨਹੀਂ, ਦੋ ਕਿੱਲਿਆਂ ਚੋਂ ਨੌ ਨੱਬੇ ਹਜ਼ਾਰ ਦੇ ਸਾਡੇ ਖੀਰੇ ਹੋਏ। ਕਦੇ ਅਸੀਂ ਸੋਚਿਆ ਵੀ ਨਹੀਂ ਸੀਗਾ ਵੀ ਖੀਰੇ ਵੀ ਇੰਨੇ ਦੇ ਹੋ ਜਾਣਗੇ। ਇਹ ਤੁਹਾਨੂੰ ਫੈਸਲਾ ਆਪ ਕਰਨਾ ਪੈਂਦਾ। ਹਲਦੀ ਵੀ ਲਾ ਸਕਦੇ ਹੋ, ਜਿਹੜੀ ਹਲਦੀ ਹੈਗੀ ਪੂਰੀ ਸਾਲ ਦੀ ਫਸਲ ਹੈ। ਤੁਸੀਂ ਅ, ਮ- ਮ- ਫਰਵਰੀ 'ਚ ਗੰਨਾ ਲਾਓ, ਮਾਰਚ ਦੇ ਵਿੱਚ ਹਲਦੀ ਰੀਪਲਾਂਟ ਕਰ ਦਿਓ। ਹਲਦੀ ਨੂੰ ਕੋਈ ਤੁਹਾਨੂੰ ਫਾਲਤੂ ਪਾਣੀ ਦੇਣ ਦੀ ਲੋੜ ਨਹੀਂ, ਹਲਦੀ ਨੂੰ ਕੋਈ ਖਾਦ ਦੇਣ ਦੀ ਲੋੜ ਨਹੀਂ, ਨਾ ਹਲਦੀ ਨੂੰ ਕੋਈ ਬਿਮਾਰੀ ਨਹੀਂ ਲੱਗਦੀ। ਜਿਹੜਾ ਖਾਦ ਪਾਣੀ ਤੁਸੀਂ ਗੰਨੇ ਨੂੰ ਦੇਣਾ, ਉਸੇ ਗੰਨੇ ਪਾਣੀ ਨਾਲ ਹਲਦੀ ਹੋ ਜਾਣੀ।
ਸਰ, ਪਾਣੀ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਬਚਾਇਆ
ਪਾਣੀ ਦਾ ਵੀ ਬਚਾਅ ਕਾਫੀ ਹੈ।
ਜਿਹੜਾ ਪਾਣੀ ਹੈ, ਜਦੋਂ ਤੁਸੀਂ ਵੱਟਾਂ ਤੇ ਧਾਨ ਲਾ ਤੇ ਤੇ ਬਗੈਰ ਕੱਦੂ ਕੀਤੇ ਲਾ ਤੇ, ਕੱਦੂ 'ਚ ਕਿੰਨਾ ਪਾਣੀ ਤੁਹਾਨੂੰ ਲੱਗਦਾ ਵੇਸਟ ਹੁੰਦਾ, ਫਿਰ ਉਹਨੂੰ ਫਲੱਡ ਵਾਂਗੂ ਅਸੀਂ ਪਾਣੀ ਖੜਾ ਰੱਖਦੇ ਹਾਂ। ਜਦੋਂ ਵੱਟਾਂ ਦੇ ਵਿੱਚ ਪਾਣੀ ਘੁੰਮਣਾ ਹੈ, ਜੇ ਅਸੀਂ ਆਮ ਕਿੱਲੇ ਨੂੰ ਇੱਕ ਘੰਟੇ ਨੂੰ ਪਾਣੀ ਘੁੰਮਦਾ, ਇਹ 'ਚ ਵੀਹ ਮਿੰਟ 'ਚ ਘੁੰਮ ਜਾਂਦਾ। ਤੇ ਇਹਦੇ ਵਿੱਚ ਜਿਹੜੀ ਪਾਣੀ ਦੀ ਸੇਵਿੰਗ ਹੈ, ਮੇਰੇ ਖਿਆਲ it's more than fifty percent. ਜੇ ਸਾਰੇ ਕਿਸਾਨ, ਸਾਰੇ ਫਾਰਮਰ ਇਸ ਕਨਸੈਪਟ ਨੂੰ ਤਿਆਰ ਕਰਨ ਲੱਗ ਜਾਣ ਤਾਂ ਬ- ਬ- ਬੜੀ ਮਿਹਰਬਾਨੀ ਹੋਊਗੀ ਤੇ ਅਸੀਂ ਖੇਤਾਂ 'ਚ ਜਾਣ ਨੂੰ ਵੀ ਤਿਆਰ ਆ, ਉਹਨਾਂ ਦੇ ਮੇਰੇ ਕੋਲ ਵੀ ਆ ਸਕਦੇ ਨੇ ਜਦ ਮਰਜ਼ੀ।
ਜੀ, ਅਹ, ਮ- ਕਹਿ ਸਕਦੇ ਲਾਹੇਵੰਦ ਧੰਦਾ?
ਹਾਂਜੀ, ਇਹ ਬਹੁਤ ਲਾਹੇਵੰਦ ਧੰਦਾ। ਤੁਸੀਂ ਦੋ ਚੀਜ਼ਾਂ ਦੀ ਕਾਸਟ ਲਾ ਲਓ, ਤੀਜੀ ਚੀਜ਼ ਤੁਹਾਨੂੰ ਫ੍ਰੀ ਪੈਂਦੀ ਆ।
ਇੱਕੋ ਖੇਤ ਦੇ ਵਿੱਚ ਤਿੰਨ ਤਰ੍ਹਾਂ ਦੀ ਖੇਤੀ ਕੀਤੀ ਜਾਂਦੀ
ਇੱਕ ਤੇ ਇੱਕ ਖੇਤ ਦੇ ਵਿੱਚ, ਸੇਮ ਖੇਤ ਦੇ ਵਿੱਚ ਬਿਨਾਂ ਵਹਾਈ ਕੀਤੇ, ਬਿਨਾਂ ਕੁਝ ਫਾਲਤੂ ਕੀਤੇ, ਬਿਨਾਂ ਕੁਝ ਫਾਲਤੂ ਖਾਦ ਪਾਏ, ਇੱਕ ਫਸਲ ਤੁਹਾਡੀ ਫਾਲਤੂ ਹੀ ਹੋ ਜਾਂਦੀ ਆ। ਗੰਨਾ ਇੱਕ ਇਹੋ ਜਿਹੀ ਫਸਲ ਹੈ ਇਹ ਜਿਹਨੂੰ ਕੋਈ ਇੰਨੀ ਖਾਸ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ, ਕੋਈ ਇੰਨਾ ਖਾਸ ਧਿਆਨ ਦੇਣ ਦੀ ਲੋੜ ਨਹੀਂ ਹੈਗੀ। ਟਾਈਮ ਟੂ ਟਾਈਮ ਜਿਵੇਂ ਤੁਸੀਂ ਖੰਨਾ ਖੇਤਾਂ 'ਚ ਸੈਰ ਕਰਨ ਆਉਣਾ, ਸੈਰ ਕਰਕੇ ਗੇੜਾ ਮਾਰੋ ਤੇ ਦੇਖੋ, ਕੋਈ ਡੇਲੀ ਟੂ ਡੇਲੀ ਵਾਲੀ ਗੱਲ ਨਹੀਂ ਹੈਗੀ।
ਹੈ। ਕਹਿੰਦੇ ਗੰਨੇ ਦਾ ਆਕਾਰ ਵੀ ਜਿਹੜਾ ਕਾਫੀ ਵੱਡਾ ਤੇ ਅਹ, ਵਧੀਆ।
ਗੰਨੇ ਦਾ ਆਕਾਰ ਹੈਗਾ ਤਿੰਨ ਚਾਰ ਚੀਜ਼ਾਂ 'ਤੇ ਡਿਪੈਂਡ ਕਰਦਾ। ਪਹਿਲਾਂ ਤਾਂ ਸਪੇਸ ਮੈਨੇਜਮੈਂਟ, ਫਿਰ ਜਿਹੜੀ ਸਨਲਾਈਟ ਹੈ ਉਹ ਸਿੱਧੀ ਥੱਲੇ ਤੱਕ ਪੈਣੀ ਚਾਹੀਦੀ ਹੈ। ਤੁਸੀਂ ਹੁਣ ਵੀ ਦੇਖ ਸਕਦੇ ਹੋ, ਅੱਜ ਦੋ ਦਸੰਬਰ ਆ, ਗੰਨਾ ਕਟਾਈ ਤੇ ਤਿਆਰ ਆ, ਹੁਣ ਵੀ ਸੂਰਜ ਜ- ਜੜ੍ਹਾਂ ਤੱਕ ਪੈਨੀਟਰੇਟ ਕਰ ਰਿਹਾ। ਇੱਕ ਜਿਹੜੀ ਹਵਾ ਉਹ ਕ੍ਰਾਸ ਹੋਣੀ ਚਾਹੀਦੀ ਹੈ, ਇੱਕ ਪਾਣੀ, ਇਹੀ ਚੀਜ਼ਾਂ ਮੇਨ ਹੁੰਦੀਆਂ ਨੇ ਫਸਲ ਨੂੰ ਗਰੋ ਕਰਨ ਵਾਸਤੇ। ਇਹ ਜਾਂ ਪ੍ਰੋਪਰ ਮਿਲਣ ਤਾਂ ਹੋ ਜਾਂਦੀਆਂ ਨੇ।
ਕਿੰਨਾ ਕੁ ਗੈਪ ਰੱਖਿਆ?
ਗੈਪ ਅਸੀਂ ਲਾਈਨ ਟੂ ਲਾਈਨ ਪੰਜ ਫੁੱਟ ਦਾ ਗੈਪ ਰੱਖਿਆ।
ਉਹਦੇ ਵਿੱਚ ਹੀ ਤੁਸੀਂ ਮਤਲਬ ਪਿਆਜ਼ ਉਗਾਏ?
ਉਹਦੇ ਵਿੱਚ ਅਸੀਂ ਪਿਆਜ਼ ਉਗਾਏ ਅਸੀਂ।
ਡਾਕਟਰ ਸਾਹਿਬ, ਦੇਖਿਆ ਜਾਵੇ ਹੁਣ ਤਿੰਨ ਤਰ੍ਹਾਂ ਦੀ ਤੁਸੀਂ ਫਸਲ ਬੀਜੀ ਹੈ, ਕਿੰਨਾ ਕੁ ਪਾਣੀ ਦਾ ਬਚਾਅ ਹੁੰਦਾ, ਕਿੰਨੇ ਕੁ ਲੀਟਰਾਂ ਦਾ?
ਮੇਰੇ ਹਿਸਾਬ ਨਾਲ, ਲੀਟਰ ਦੇ ਹਿਸਾਬ ਨਾਲ ਤਾਂ ਮੈਂ ਕਹਿ ਨਹੀਂ ਸਕਦਾ, ਅਸੀਂ ਮਤਲਬ ਮੋਰ ਦੈਨ ਪੰਜਾਹ ਪਰਸੈਂਟ ਅਸੀਂ ਪਾਣੀ ਦੀ ਸੇਵਿੰਗ ਕੀਤੀ ਆ, ਜਿਹੜੀ ਅੱਜ ਦੀ ਸਾਡੇ Punjab ਦੀ ਬਹੁਤ ਜ਼ਰੂਰਤ ਆ। ਸਾਰੀਆਂ ਬੜੀਆਂ ਬੜੀਆਂ ਏਜੰਸੀਆਂ ਦੇ, ਬੜੇ ਬੜੇ ਮੈਨੇਜਮੈਂਟਸ ਦੀਆਂ ਇਸ ਦੌੜ 'ਚ ਲੱਗੇ ਹੋਏ ਨੇ।
ਹੋਰ ਕਿਸਾਨਾਂ ਨੂੰ ਕੀ ਅਪੀਲ ਕਰਦੇ?
ਅਸੀਂ ਹੋਰ ਕਿਸਾਨਾਂ ਨੂੰ ਇਹ ਕਰਾਂਗੇ, ਧਾਨ ਦੇ ਕੱਦੂ ਤੋਂ ਆਪਣਾ ਖਹਿੜਾ ਛਡਾਓ, ਜਾਂ ਤਾਂ ਸੁਹਾਗਾ ਮਾਰ ਕੇ ਬੀਜੋ, ਦੋ ਤਿੰਨ ਵਾਰੀ ਖੇਤ ਨੂੰ ਸੁਹਾਗਾ ਦੇ ਲਓ, ਉਹ 'ਚ ਜੀਰੀ ਰੀਪਲਾਂਟ ਕਰ ਲਓ। ਵੱਟਾਂ ਵਾਲੀ ਮੈਨੇਜਮੈਂਟ ਆ, ਵੱਟਾਂ 'ਤੇ ਆ ਜਾਓ, ਮੇਰੇ ਵਾਂਗੂ ਗੰਨਾ ਵਿੱਚ ਲਾ ਲਓ, ਗੰਨੇ ਤੋਂ ਬਾਅਦ ਤੁਸੀਂ ਪਿਆਜ਼ ਲਾ ਸਕਦੇ ਹੋ, ਤੁਸੀਂ ਕੁਛ ਵੀ ਕਰ ਸਕਦੇ ਹੋ। ਇਹ ਤੁਹਾਡੀ ਆਪਣੀ ਸੋਚ ਦੇ ਮੁਤਾਬਕ ਡਿਪੈਂਡ ਕਰਦਾ।
ਤੁਸੀਂ ਖੁਸ਼ ਹੋ ਕਿਸਾਨ?
ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਮੈਨੂੰ ਅੱਜ ਬੜੀ ਖੁਸ਼ੀ ਹੋਈ। ਜੇ ਅੱਜ ਮੈਂ ਅੱਜ ਆਹ ਮਿਹਨਤ ਕੀਤੀ ਡਾਕਟਰ ਸਾਹਿਬ ਦੀ ਸਲਾਹ ਨਾਲ, ਡਾਕਟਰ ਦਲੇਰ ਸਿੰਘ, ਡਾਕਟਰ ਬਲਵਿੰਦਰ ਸਿੰਘ ਦੀ ਸਲਾਹ ਨਾਲ, ਤਾਂ ਅੱਜ ਤੁਸੀਂ ਮੇਰੇ ਖੇਤ 'ਚ ਆਏ ਹੋ।
ਡਾਕਟਰ ਸਾਹਿਬ, ਇੱਕ ਆਮ ਤੌਰ ਤੇ ਲੋਕ ਆਪਣੀਆਂ ਜ਼ਮੀਨਾਂ ਵੇਚ ਕੇ ਵਿਦੇਸ਼ਾਂ ਰੁਖ ਕਰਦੇ, ਲੱਗਦਾ ਇੱਕ ਚੰਗਾ ਉਪਰਾਲਾ ਇੱਥੇ ਖੇਤੀ ਕਰਕੇ ਆਪਣਾ ਅ, ਜਿਹੜਾ ਭਵਿੱਖ ਵੀ ਬਚਾਇਆ ਜਾ ਸਕਦਾ, ਆਪਣੀ ਖੇਤੀ ਵੀ ਬਚਾਈ ਜਾ ਸਕਦੀ ਹੈ ਔਰ ਆਪਣੇ ਜਿਹੜਾ ਮਿੱਟੀ ਦੇ ਨਾਲ ਵੀ ਬੰਦਾ ਜੁੜਿਆ।
ਵਿਦੇਸ਼ਾਂ 'ਚ ਜਾਣ ਦਾ ਜਿਹੜਾ ਰਿਵਾਜ ਹੈ, ਇਹ ਦੇਖੋ ਦੇਖੀ ਦਾ। ਜਿਹੜੇ ਬੰਦੇ ਨੇ ਵੀਹ ਲੱਖ ਰੁਪਈਆ ਲਾ ਕੇ ਵਿਆਜ 'ਤੇ ਲੈ ਕੇ ਵਿਦੇਸ਼ ਨੂੰ ਜਾਣਾ ਹੈ, ਉਹਦਾ ਵੀਹ ਲੱਖ ਰੁਪਏ ਦਾ ਵਿਆਜ ਲਾ ਲਓ। ਜੇ ਬੰਦੇ ਕੋਲ ਵੀਹ ਲੱਖ ਰੁਪਈਆ ਘਰੇ ਪਿਆ, ਉਹਨੂੰ ਵਿਆਜ 'ਤੇ ਦੇ ਦਿਓ, ਇੱਥੇ ਮੌਜਾਂ ਕਰੋ, ਜਿਹੋ ਜਿਹੀ ਮਰਜ਼ੀ ਖੇਤੀ ਕਰ ਲਓ, ਸਬਜ਼ੀਆਂ ਲਾਓ, ਵਧੀਆ ਫਸਲਾਂ ਲਾਓ, ਆਪਣਾ ਘੁੰਮੋ ਫਿਰੋ ਫਰੀ ਦੇ ਫਰੀ। ਉੱਥੇ ਓਵਰ ਟਾਈਮ ਕਰਦੇ ਨੇ ਸਾਡੇ ਬੰਦੇ ਲਾ ਕੇ, ਇੱਥੇ ਕਦੇ ਕਿਸੇ ਨੇ ਆਪਣੇ ਟਾਈਮ ਖੇਤਾਂ ਦੇ ਵਿੱਚ ਕੋਈ ਟਾਈਮ ਵੀ ਨਹੀਂ ਲਾਇਆ। ਓਵਰ ਟਾਈਮ ਤਾਂ ਬਾਅਦ ਦੀ ਗੱਲ ਆ, ਹੱਥੀਂ ਖੇਤੀ ਹੋਵੇ।
ਸਰ, ਕੀ ਨਾਮ ਹੈ ਜੀ ਤੁਹਾਡਾ?
ਦਲੇਰ ਸਿੰਘ ਜੀ, ਡਾਕਟਰ ਦਲੇਰ ਸਿੰਘ।
ਅ, ਡਾਕਟਰ ਸਾਹਿਬ, ਇੱਕ ਖੇਤੀ ਨੂੰ ਤੁਸੀਂ ਰਿਕਮੈਂਡ ਕੀਤਾ ਸੀਗਾ, ਸਿਫਾਰਿਸ਼ ਕੀਤੀ ਸੀਗੀ ਤੁਸੀਂ ਖੇਤੀ ਨੀਤੀ ਨੂੰ ਲੈ ਕੇ, ਤੁਸੀਂ ਕਿਹਾ ਕਿ ਪਾਣੀ ਦੀ ਬਚਤ ਹੋ ਸਕਦੀ। ਕੀ ਹੈ ਸਰ, ਇਹ ਕਿਹੜੀ ਖੇਤੀ ਆ ਔਰ ਇਹ ਕਿਹਾ ਜਾ ਰਿਹਾ ਕਿ ਵੱਟਾਂ ਦੇ ਉੱਤੇ ਖੇਤੀ ਕੀਤੀ ਹੈ?
ਹਾਂਜੀ, ਇਹਨਾਂ ਨੇ ਵੱਟਾਂ 'ਤੇ ਝੋਨਾ ਲਾਇਆ ਸੀ ਜੀ। ਇਹ ਇੱਕ ਵੱਟ ਜਿਹੜੀ ਹੈ ਉਹ ਢਾਈ ਫੁੱਟ 'ਤੇ ਹੁੰਦੀ ਹੈ, ਵੱਟ ਤੋਂ ਵੱਟ ਦਾ ਸੈਂਟਰ ਢਾਈ ਫੁੱਟ ਦੂਰ ਹੁੰਦਾ। ਵੱਟਾਂ ਦੇ ਦੋਨੇ ਪਾਸੇ ਝੋਨਾ ਲਾਇਆ। ਝੋਨਾ ਇਹਨਾਂ ਨੇ ਜੁਲਾਈ ਦੇ ਫਸਟ ਵੀਕ 'ਚ ਲਾਇਆ। ਪੰਦਰਾਂ ਵਿੱਚ ਜਿਹੜਾ ਪਾਣੀ ਹੈ, ਜੁਲਾਈ ਤੋਂ ਬਾਅਦ ਜੁਲਾਈ ਦੇ ਵਿੱਚ ਪਾਣੀ ਥੋੜ੍ਹਾ ਬਹੁਤ ਲੱਗਦਾ, ਉਸ ਤੋਂ ਬਾਅਦ ਪਾਣੀ ਬਹੁਤ ਘੱਟ ਲੋੜ ਹੁੰਦੀ ਹੈ ਝੋਨੇ ਨੂੰ, ਸਿਰਫ ਸਿੱਲ ਦੀ ਲੋੜ ਹੁੰਦੀ ਹੈ। ਇਹਨਾਂ ਨੇ ਪਹਿਲੀ ਸਤੰਬਰ ਨੂੰ ਜਾ ਕੇ ਉਹ 'ਚ ਸਿੰਗਲ ਬਡ ਟੈਕਨੀਕ ਆਲਟਰਨੇਟ ਰੋਸ 'ਤੇ ਲਾਤੀ, ਯਾਨੀ ਇੱਕ ਵੱਟ ਛੱਡ ਕੇ ਉਹਦੀ ਖਾਲ ਖਾਲਾਂ ਦੇ ਵਿੱਚ ਲਾਤਾ ਜੀ। ਅੱਛਾ, ਪਹਿਲੀ ਸਤੰਬਰ ਨੂੰ ਗੰਨਾ ਲੱਗ ਗਿਆ ਜੀ ਅਤੇ ਪੰਦਰਾਂ ਅਕਤੂਬਰ ਨੂੰ ਗੰਨਾ ਵੱਢ ਲਿਆ, ਨਾ ਇਹ ਕੀ ਨਾ ਝੋਨਾ ਵੱਢ ਲਿਆ।
ਜੀ।
ਝੋਨਾ ਵੱਢ ਕੇ ਤਾਂ ਜਿਹੜੀ ਵਿੱਚ ਖਾਲੀ ਸਪੇਸ ਸੀ, ਪੰਜ ਫੁੱਟ ਖਾਲੀ ਸਪੇਸ ਸੀਗਾ, ਉਹਦੇ ਵਿੱਚ ਇਹਨਾਂ ਨੇ ਪਿਆਜ਼ ਲਾਤੇ। ਪਿਆਜ਼ ਬਹੁਤ ਵਧੀਆ ਝਾੜ ਨਿਕਲਿਆ ਅਤੇ ਬੜੇ ਅੱਛੇ ਰੇਟ ਮਿਲ ਗਿਆ ਉਹਨਾਂ ਨੂੰ, ਪਿਆਜ਼ ਵਿਕ ਗਿਆ। ਉਹ ਤੋਂ ਬਾਅਦ ਇਹ ਗੰਨਾ ਤੁਹਾਡਾ ਖੜ੍ਹਾ ਦੇਖ ਲਓ, ਇਹ ਹੁਣ ਪ ਚੌਦਾਂ ਮਹੀਨੇ ਦਾ ਹੋ ਗਿਆ। ਪੰਦਰਾਂ ਮਹੀਨੇ ਦਾ ਗੰਨਾ ਜਿਹੜਾ ਹੈ, ਆਮ ਗੰਨਾ ਜਿਹੜਾ ਕਿਸਾਨ ਜਿਹੜਾ ਲਾਉਂਦਾ, ਇੱਕ ਸਾਲ ਦੀ ਫਸਲ ਲੈਂਦਾ, ਹਾਂ ਹਾਂ, ਇਹਦਾ ਘੱਟੋ ਘੱਟ ਸਾਢੇ ਛੇ ਸੌ ਕੁਇੰਟਲ ਝਾੜ ਨਿਕਲੂਗਾ ਜੀ।
ਆਕਾਰ 'ਚ ਵੀ ਫ- ਇਹਦਾ ਫਰਕ ਦੇਖਣ ਨੂੰ ਮਿਲਿਆ।
ਚਾਰ ਸੌ ਰੁਪਏ ਰੇਟ ਹੈ, ਦੇਖ ਲਓ ਕੀ ਬਣਦਾ। ਅਤੇ ਆਮ ਕਿਸਾਨ ਜਿਹੜਾ ਬਹੁਤ ਅੱਛਾ ਝੋ ਗੰਨਾ ਲੈ ਲਵੇ ਤਾਂ ਸਾਢੇ ਤਿੰਨ ਸੌ ਕੁਇੰਟਲ ਚ ਚੱਲਣ ਲੱਗਾ, ਜਦ ਕਿ ਇੱਥੇ ਜੇ ਆਪਾਂ ਪੰਦਰਾਂ ਮਹੀਨੇ ਲਾਉਣੇ ਆ ਤਾਂ ਦੁੱਗਣਾ ਝਾੜ ਨਿਕਲ ਆਉਣਾ ਅਤੇ ਇਨਵੈਸਟਮੈਂਟ ਘੱਟ ਲੱਗੀ ਹੈ, ਕਿਉਂਕਿ ਆਮ ਕਿਸਾਨ ਢਾਈ ਫੁੱਟ 'ਤੇ ਗੰਨਾ ਲਾਉਂਦਾ, ਇਹਨਾਂ ਨੇ ਪੰਜ ਫੁੱਟ 'ਤੇ ਲਾਇਆ। ਪੰਜ ਫੁੱਟ ਦੇ ਸਪੇਸ ਨੇ ਵੀ ਗੰਨੇ ਨੂੰ ਬਹੁਤ ਵਧਾ ਤਾ। ਹੁਣ ਦੇਖ ਲਓ, ਸਾਢੇ ਛੇ ਛੇ ਫੁੱਟ ਗੰਨਾ ਉੱਚਾ ਖੜ੍ਹਾ। ਅਤੇ
ਲੱਗਦਾ ਡਾਕਟਰ ਸਾਹਿਬ ਮੋਟੀਵੇਟ ਕੀਤਾ ਜਾ ਰਿਹਾ ਕਿਸਾਨਾਂ ਨੂੰ ਤੁਹਾਡੇ ਵੱਲੋਂ?
ਅਸੀਂ ਸਾਰੇ Punjab 'ਚ ਮੋਟੀਵੇਟ ਕਰਦੇ ਹਾਂ ਜੀ, ਪਰ ਇਹ ਸਿੰਗਲ ਪਹਿਲੀ ਐਗਜ਼ਾਮਪਲ ਹੈ ਜਿਹੜਾ ਕਿ ਝੋਨੇ 'ਚ ਗੰਨਾ ਲੱਗਾ। ਅਗਲੇ ਸਾਲ ਲੋਕਾਂ 'ਚ ਲਾਵਾਂਗੇ, ਅਗਲੇ ਸਾਲ ਅਸੀਂ ਧਨਾਂਸੂ ਕਾਫੀ ਲਵਾ ਦੇਣਾ।
ਡਾਕਟਰ ਸਾਹਿਬ, ਲੱਗਦਾ ਕਿਤੇ ਨਾ ਕਿਤੇ ਪਾਣੀ ਦੀ ਵੀ ਬੱਚਤ ਹੈ ਤਿੰਨ ਫਸਲਾਂ ਨੂੰ।
ਪਾਣੀ ਤਾਂ ਜੀ ਫਿਫਟੀ ਪਰਸੈਂਟ ਡਰ ਕੇ ਗਿਆ, ਪਾਣੀ ਦਾ ਸੱਠ ਪਰਸੈਂਟ ਤੋਂ ਉੱਤੇ ਬਚਤ ਆ। ਪਾਣੀ ਦੀ ਬਚਤ ਨਾਲ ਬਈ ਪਾਣੀ ਦੀ ਬਚਤ ਨਾਲ ਜਿਹੜੀ ਵੱਡੀ ਗੱਲ ਇਹ ਆ, ਜਿਹੜਾ ਪਾਣੀ ਦਿੰਦੇ ਹਾਂ ਉਹ ਰੀਚਾਰਜ ਹੁੰਦਾ। ਯਾਨੀ ਇੱਕ ਦੇਖੋ, ਗੰਨੇ ਦੀ ਜਿਹੜੀ ਸਿਸ ਰੂਟ ਸਿਸਟਮ ਆ, ਉਹ ਡੀਪ ਰੂਟ ਸਿਸਟਮ ਹੈ। ਜਦੋਂ ਗੰਨੇ ਨੇ ਥੱਲੇ ਜਾਣਾ ਤਾਂ ਜ਼ਮੀਨ ਨੂੰ ਪੋਲਾ ਹੀ ਕਰਨਾ ਨਾ। ਜਿੰਨਾ ਬਾਰਿਸ਼ਾਂ ਦਾ ਪਾਣੀ ਥੱਲੇ ਜਾਊਗਾ, ਜਿਹੜਾ ਨਹਿਰੀ ਪਾਣੀ ਹੁਣ ਪਿੰਡਾਂ ਪਿੰਡਾਂ 'ਚ ਨਹਿਰ ਪਹੁੰਚਾ ਰਿਹਾ, ਨਹਿਰੀ ਪਾਣੀ ਵੀ ਥੱਲੇ ਜਾਊਗਾ, ਰੇਨ ਵਾਟਰ ਰੀਚਾਰਜਿੰਗ ਹੋਊਗੀ। ਅਤੇ ਜੇ ਬਾਰਿਸ਼ਾਂ ਦਾ ਸਾਰਾ ਪਾਣੀ ਬਗੈਰ ਕੱਦੂ ਤੋਂ ਝੋਨਾ ਲੱਗ ਲੱਗਣਾ ਸ਼ੁਰੂ ਹੋ ਜਾਵੇ, ਤਾਂ ਜਿਹੜਾ ਜੁਲਾਈ ਜੂਨ ਜੁਲਾਈ ਦੇ ਵਿੱਚ ਅਸੀਂ ਨਾ ਮਈ ਜੂਨ ਦੇ ਵਿੱਚ ਅਸੀਂ ਕੂਲਰ ਚਲਾਉਂਦੇ ਹਾਂ, ਤਾਂ ਜੁਲਾਈ ਦੇ ਵਿੱਚ ਏ ਸੀ ਚਲਾਉਂਦੇ ਹਾਂ, ਕਿਉਂਕਿ ਹੁੰਮਸ ਇੰਨੀ ਕੱਦੂ ਕਰਕੇ ਪੈਦਾ ਹੋ ਜਾਂਦੀ ਆ। ਸਾਤੋਂ ਬੱਤੀ ਡਿਗਰੀ ਟੈਂ ਟੈਂਪਰੇਚਰ ਬਰਦਾਸ਼ਤ ਨਹੀਂ ਹੁੰਦਾ, ਇੱਧਰੋਂ ਸੰਤਾਲੀ ਬਰਦਾਸ਼ਤ ਕਰ ਕਰ ਲੈਂਦੇ ਹਾਂ। ਅਤੇ ਜਿੱਦਣ ਇਹ ਕੱਦੂ ਬੈਨ ਹੋ ਗਿਆ, ਕੱਦੂ ਬੈਨ ਹੋ ਜਾਵੇ, ਤਾਂ ਮਲਟੀਪਲ ਕਰਾਪਿੰਗ ਵੀ ਹੋਣੀ ਜਾਊ ਸ਼ੁਰੂ ਹੋ ਜੂਗੀ। ਇਹਨਾਂ ਦਿਨਾਂ ਜਿਹੜੀ ਬਾਰਿਸ਼ ਪਊਗੀ, ਉਹ ਸਾਰਾ ਪਾਣੀ ਥੱਲੇ ਜਾਏਗਾ, ਐਕਸੈਸਿਵ ਉਹਨੇ ਸਿੱਲ ਨਹੀਂ ਪੈਦਾ ਕਰਨੀ, ਤੁਹਾਡੇ ਏ ਸੀ ਬੰਦ ਹੋ ਜਾਣਗੇ, ਤੁਹਾਡੇ ਪੱਖੇ ਜਿਹੜੇ ਨੇ, ਅਤੇ ਆਹ ਬਾਰਿਸ਼ ਦਾ ਪਾਣੀ ਕੂਲਰ ਦਾ ਕੰਮ ਕਰੂਗਾ, ਬਿਜਲੀ ਵੀ ਬਚੂਗੀ। ਜਿਹੜੀਆਂ ਤੁਹਾਡੇ ਸੈਂਟਰੀਫਿਊਗਲ ਮੋਟਰਾਂ ਲੋਕ ਫਿਰ ਭੁੱਲ ਜਾਣਗੇ, ਨਵੇਂ ਸਿਰੋਂ ਭੁੱਲ ਜਾਣਗੇ, ਫਿਰ ਮੋਨੋ ਨਾ ਨਾ ਸੈਂਟਰੀਫਿਊਗਲ ਪੰਪ ਆ ਜਾਣਗੇ, ਮੋਨੋਬਲਾਕ ਭੁੱਲ ਜਾਣਗੇ।
ਡਾਕਟਰ ਸਾਹਿਬ, ਚੰਗਾ ਮੁਨਾਫਾ ਵੀ ਕਹਿੰਦੇ ਕਮਾਇਆ ਜਾ ਸਕਦਾ ਹੈ।
ਪੂਰਾ ਵਧੀਆ ਮੁਨਾਫਾ ਕਮਾਇਆ ਜਾ ਸਕਦਾ, ਲੇਬਰ ਨੂੰ ਸਾਰਾ ਸਾਲ ਕੰਮ ਦਿੱਤਾ ਜਾ ਸਕਦਾ। ਜਿਹੜਾ ਫਾਰਮਰ ਲੇਬਰ ਨੂੰ ਸਾਰਾ ਸਾਲ ਕੰਮ ਦਿੰਦਾ, ਲੇਬਰ ਉਹਦੇ ਕੋਲ ਭੱਜਦੀ ਨਹੀਂ, ਲੇਬਰ ਉਹਦੇ ਕੋਲ ਹਮੇਸ਼ਾ ਰਹਿੰਦੀ, ਉਹਨੂੰ ਕਿਸੇ ਲੇਬਰ ਦੀ ਕਮੀ ਵੀ ਨਹੀਂ ਹੁੰਦੀ।
ਜ਼ਿਆਦਾ ਕਹਿੰਦੇ ਕਿ ਇਹ 'ਚ ਮਸ਼ੀਨਾਂ ਦੀ ਵੀ ਜ਼ਰੂਰਤ ਨਹੀਂ।
ਕੋਈ ਜ਼ਰੂਰਤ ਨਹੀਂ ਕਿ ਕਿਉਂਕਿ ਫਾਰਮਰ ਨੂੰ ਲੇਬਰ ਨੂੰ ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ ਕੰਮ ਮਿਲਦਾ, ਇਸ ਕਰਕੇ ਲੇਬਰ ਵੀ ਪ ਪਰਮਾਨੈਂਟ ਰਹਿੰਦੀ ਹੈ।
ਤੁਹਾਡਾ ਕੀ ਅਪੀਲ ਹੈਗੀ ਬਾਕੀ ਕਿਸਾਨਾਂ ਨੂੰ?
ਸਾਡੀ ਅਪੀਲ ਇਹ ਹੈ ਵੀ ਬਾਕੀ ਕਿਸਾਨ ਆਉਣ, ਝੋਨੇ ਨੂੰ ਵੱਟਾਂ 'ਤੇ ਲਾਉਣ ਜਾਂ ਬੈਡਸ 'ਤੇ ਲਾਉਣ, ਕੱਦੂ ਕਰਨਾ ਬੰਦ ਕਰ ਦੇਣ। ਇੱਥੇ ਆ ਕੇ ਦੇਖ ਲੈਣ, ਸਿੰਗਲ ਬੈੱਡ ਨਾਲ ਅੱਧੇ ਅੱਧੇ ਬੀਜ ਨਾਲ ਤੁਹਾਡਾ ਝੋਨਾ ਗੰਨਾ ਲੱਗ ਜਾਣਾ ਅਤੇ ਡਬਲ ਤੁਹਾਡੀ ਫਸਲ ਹੋਊਗੀ। ਆ ਕੇ ਦੇਖੋਗੇ, ਸੀਇੰਗ is believing.